ਜ਼ਿਲ੍ਹਾ SAS ਨਗਰ ਮੋਹਾਲੀ ਦੇ ਪੁਲਿਸ ਮੁਖੀ ਸਰਦਾਰ ਸਤਿੰਦਰ ਸਿੰਘ ਜੀ ਵੱਲੋਂ ਜ਼ਿਲ੍ਹਾ ਅੰਦਰ ਗੈਰ ਕਾਨੂੰਨੀ ਅਨਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਨਸ਼ੀਲੇ ਪਦਾਰਥਾਂ ਨੂੰ ਫੜਨ ਵਿੱਚ ਥਾਣਾ ਜ਼ੀਰਕਪੁਰ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਕੱਲ੍ਹ ਮਾਨਯੋਗ ਐਸਪੀ ਰਵਜੋਤ ਗਰੇਵਾਲ ਔਰ ਡੀਐਸਪੀ ਸਬ ਡਿਵੀਜ਼ਨ ਅਮਰੋਜ ਜੀ ਦੀ ਨਿਗਰਾਨੀ ਤਹਿਤ ਸਬ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਨੇ, ਚੌਂਕੀ ਇੰਚਾਰਜ ਨੇ ਇੱਕ ਮੌਕੇ ਤੇ ਨਾਕਾ ਲਾਇਆ ਹੋਇਆ ਸੀਗਾ, ਜਿੱਥੇ ਇੱਕ ਬੰਦਾ ਜਿਹੜਾ ਹੁਕਮਪਾਲ ਉਰਫ ਨੰਨੀ ਦੀ ਇਹਨਾਂ ਦੀ ਟੀਮ ਨੇ ਉੱਥੇ ਨਾਕਾ ਲਾਇਆ ਸੀਗਾ ਤੇ ਉੱਥੇ ਉਸ ਬੰਦੇ ਨੂੰ ਨੈਬ ਕੀਤਾ ਤੇ ਉਹਦੀ ਤਲਾਸ਼ੀ ਦੌਰਾਨ ਉਹਦੇ ਕੋਲੋਂ 5400 ਟੈਬਲੇਟ ਲੋਮੋਟਲ ਅਤੇ 1900 ਟੈਬਲੇਟ ਟਰਾਮਾਡੋਲ ਜਿਹੜੀਆਂ ਕੁੱਲ 7300 ਜਿਹੜੀਆਂ ਰਿਕਵਰ ਹੋਈਆਂ। ਇਹ ਦੋਸ਼ੀ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀਗਾ ਤੇ ਇਹਦਾ ਰਿਮਾਂਡ ਜਿਹੜਾ ਹਾਸਲ ਕੀਤਾ। ਹੁਣ ਇਹਦੇ 'ਚ ਅਸੀਂ ਇਹ ਪਤਾ ਕਰ ਰਹੇ ਹਾਂ ਵੀ ਇਹ ਜਿਹੜੀਆਂ ਇੰਨੀ ਭਾਰੀ ਮਾਤਰਾ 'ਚ ਗੋਲੀਆਂ 7300 ਰਿਕਵਰ ਹੋਈਆਂ, ਇਹ ਕਿੱਥੋਂ ਲੈ ਕੇ ਆਂਦੀਆਂ, ਇਹ ਕਿਹੜੇ ਕਿਹੜੇ ਇਹਦੇ ਕਸਟਮਰ ਸੀਗੇ, ਇਹਦੇ ਪੈਸਿਆਂ ਦੇ ਕੀ ਸੋਰਸ ਹੈਗੇ ਨੇ ਔਰ ਜਿਹੜੀ ਇਹਦੇ ਤੋਂ ਕਮਾਈ ਕਰ ਰਿਹਾ ਇਹਨਾਂ ਗੋਲੀਆਂ ਤੋਂ ਔਰ ਉਹ ਕਿੱਥੇ ਅੱਗੇ ਕਿੰਨਾ ਦਾ ਵਰਤ ਰਿਹਾ, ਇਹਦੀ ਪ੍ਰਾਪਰਟੀ ਵਗੈਰਾ ਵੀ ਸਾਰੀ ਦੇਖੀ ਜਾ ਰਹੀ ਹੈ ਤੇ ਇਹਦਾ ਪੂਰਾ ਪਿਛੋਕੜ ਜਿਹੜਾ ਲੈ ਕੇ ਉਹਨਾਂ ਦੇ ਖਿਲਾਫ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। Thank you.
Snow Music Studio.